ਇੱਥੇ ਪ੍ਰੋਬਲਮ ਸਾਨੂੰ ਜਿਹੜੀ ਇਨਫਰਾਸਟਰਕਚਰ ਦੀ ਸੀ, ਇਹਦੀ ਬਿਲਡਿੰਗ ਦੀ ਜਿਵੇਂ ਰਿਪੇਅਰ ਦੀ ਲੋੜ ਸੀ ਸਾਨੂੰ, ਬਿਲਡਿੰਗ ਰਿਪੇਅਰ ਦੀ ਲੋੜ ਸੀ, ਜਿਵੇਂ ਪਿੱਲਰ ਬੈਠਾ ਉਹਦੀ ਲੋੜ ਸੀ, ਉਹਦੀ ਰਿਪੇਅਰ ਦੀ ਲੋੜ ਸੀ ਔਰ ਇੰਸਟਰੂਮੈਂਟ ਦੀ ਸਾਨੂੰ ਜ਼ਰੂਰਤ ਸੀ। ਔਰ ਇਹਦੇ ਰਿਗਾਰਡਿੰਗ ਡੀ ਸੀ ਸਾਹਿਬ ਦੇ ਨਾਲ ਅਸੀਂ ਰਿਕੁਐਸਟ ਕੀਤੀ ਸੀ ਔਰ ਸਾਨੂੰ ਐਸਪੀਰੇਸ਼ਨਲ ਡਿਸਟ੍ਰਿਕਟ ਦੇ ਅੰਡਰ ਜਿਹੜੀ ਆ ਉਹ ਬਜਟ ਜਿਹੜਾ ਅਪਰੂਵ ਹੋ ਚੁੱਕਿਆ ਨੀਤੀ ਆਯੋਗ ਵੱਲੋਂ, ਗੌਰਮੈਂਟ ਆਫ ਇੰਡੀਆ ਤੋਂ, ਔਰ ਜਲਦੀ ਇੰਸਟਰੂਮੈਂਟ ਔਰ ਇਹਦੀ ਰਿਪੇਅਰ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਹੋ ਜਾਏਗਾ।
ਹਜੇ ਤੱਕ ਤੁਹਾਨੂੰ ਇੰਸਟਰੂਮੈਂਟ ਨਹੀਂ ਹੈਗੇ, ਮਤਲਬ ਕਿ ਬਿਲਡਿੰਗ ਦੇ ਵੀ ਹਾਲਾਤ ਕਾਫੀ ਖਸਤਾ ਨੇ, ਤੇ ਇਹਨਾਂ ਹਾਲਾਤਾਂ ਦੇ ਵਿੱਚ ਕਿਸ ਤਰ੍ਹਾਂ ਫਿਰ ਇੱਥੇ ਸਰਵਾਈਵ ਕਰ ਰਹੇ ਹੋ ਤੁਸੀਂ?
ਸਰਵਾਈਵ ਦੇਖੋ ਜੀ, ਨੌਕਰੀ ਦਾ ਜਿਵੇਂ ਹੈ, ਲੋਕਾਂ ਨੂੰ ਸਰਵ ਤਾਂ ਕਰਨਾ ਹੀ ਹੈ। ਅਸੀਂ ਇੱਥੇ ਪੋਸਟਡ ਹਾਂ, ਅਸੀਂ ਆਪਣਾ ਬੈਸਟ ਦੇਣ ਦੀ ਕੋਸ਼ਿਸ਼ ਕਰੀਦੀ ਹੈ। ਜੋ ਵੀ ਸਾਡੇ ਕੋਲ ਅਵੇਲੇਬਲ ਸੋਰਸਿਸ ਹੁੰਦੇ ਆ, ਉਹਦੇ ਵਿੱਚ ਹੀ ਲੋਕਾਂ ਨੂੰ ਬੈਸਟ ਟਰੀਟਮੈਂਟ ਆਪਾਂ ਦੇਣ ਦੀ ਕੋਸ਼ਿਸ਼ ਕਰਦੇ ਹਾਂ।
ਜਿਹੜੇ ਸ਼ਰਾਰਤੀ ਅਨਸਰ ਹੁੰਦੇ ਆ, ਲੁੱਟਾਂ ਖੋਹਾਂ ਜਾਂ ਮਤਲਬ ਕਿ ਕੋਈ ਚੀਜ਼ ਚੋਰੀਆਂ ਕਰਦੇ ਆ, ਉਹਦਾ ਵੀ ਕੋਈ ਸਾਹਮਣਾ ਕਰਨਾ ਪੈਂਦਾ ਤੁਹਾਨੂੰ?
ਦੇਖੋ, ਇਹਦੀ ਚਾਰ ਦੀਵਾਰੀ ਨਹੀਂ ਹੈ, ਇਸ ਕਰਕੇ ਟਰੈਸਪਾਸ ਤਾਂ ਹੈ ਹੀ ਹੈ। ਚਾਰ ਦੀਵਾਰੀ ਦੀ ਜਿਹੜੀ ਬਿਲਡਿੰਗ ਦੀ ਲੋੜ ਸੀ, ਇਹਦੇ 'ਚ ਕਾਫੀ ਜਿਹੜੇ ਬਾਹਰ ਦੇ ਲੋਕ ਵੀ ਇੱਥੇ ਆ ਜਾਂਦੇ। ਇਹਦੇ ਰਿਗਾਰਡਿੰਗ ਅਸੀਂ ਟਾਈਮ ਟੂ ਟਾਈਮ ਜਿਹੜੇ ਐਸ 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 ਪੀ ਸਾਹਿਬ ਨੂੰ ਚਿੱਠੀ ਲਿਖਦੇ ਹਾਂ ਕਿ ਇੱਥੇ ਜਿਹੜੀ ਹੈ ਥੋੜ੍ਹੀ ਗਸ਼ਤ ਵਧਾਈ ਜਾਏ, ਕਿਉਂਕਿ ਟਰੈਸਪਾਸ ਦੀ ਇੱਥੇ ਪ੍ਰੋਬਲਮ ਹੈ।
ਨਸ਼ੇ ਦਾ ਵੀ ਰਿਲੇਟਡ ਵੀ ਲੋਕ ਹੁੰਦੇ ਆ?
ਨਸ਼ੇ ਅਸੀਂ ਇਸ ਤਰ੍ਹਾਂ ਐਜ਼ ਸੱਚ ਤਾਂ ਨਹੀਂ ਕਿ ਦੇਖਿਆ, ਜਿਵੇਂ ਕੰਡਮ ਕੁਆਟਰ ਆ, ਉੱਥੇ ਕਈ ਵਾਰ ਲੋਕੀ ਆਉਂਦੇ ਆ, ਉਹਦੇ ਰਿਗਾਰਡਿੰਗ ਹੀ ਐਸ ਐਸ ਪੀ ਸਾਹਿਬ ਨੂੰ ਅਸੀਂ ਚਿੱਠੀ ਜਿਹੜੀ ਹੈ ਉਹ ਲਿਖੀ ਹੋਈ ਸੀ। ਟਾਈਮ ਟੂ ਟਾਈਮ ਉੱਥੇ ਉਹਨਾਂ ਨੂੰ ਅਰਜੀ ਦਿੰਦੇ ਹਾਂ, ਫਿਰ ਗਸ਼ਤ ਵੱਧ ਜਾਂਦੀ ਹੈ ਇੱਥੇ।
ਤੇ ਸਟਾਫ ਦਾ ਕੀ ਰੋਲ ਹੈ ਸਰ? ਸਟਾਫ ਪੂਰਾ ਜੀ ਜਾਂ ਕੋਈ?
ਸਟਾਫ ਸਾਡੇ ਕੋਲ ਹਾਂਜੀ ਪੂਰਾ ਹੈ। ਤਿੰਨ ਸਵੇਰੇ ਜਿਹੜੇ ਸਵੇਰ ਦੀ ਸ਼ਿਫਟ 'ਚ ਡਾਕਟਰ ਤਿੰਨ ਅਵੇਲੇਬਲ ਹੈ, ਸ਼ਾਮ ਦੀ ਸ਼ਿਫਟ 'ਚ ਇੱਕ ਡਾਕਟਰ ਉਦੋਂ ਅਵੇਲੇਬਲ ਹੁੰਦੇ ਔਰ ਡੀ ਵੀ ਆਈ ਹੈ ਸਾਡੇ ਕੋਲ ਨਾਲ। ਕਲਾਸ ਫੋਰਾਂ ਦੀ ਕਮੀ ਹੈ।
ਇਮਾਰਤ ਤਾਂ ਖੰਡਰ ਹੀ ਲੱਗਦੀ ਹੈ, ਪਰ ਡਾਕਟਰਾਂ ਦੀ ਸਰਵਿਸ ਠੀਕ ਹੈ ਜੀ।
ਠੀਕ ਹੈ।
ਜੋ ਡਾਕਟਰਾਂ ਦਾ ਜਿੰਨਾ ਹੋ ਸਕਦਾ ਉਹ ਸਹੀ ਹੈ, ਪਰ ਜਿਹੜਾ ਸਹੂਲਤ ਹੈ ਨਾ, ਜਿਵੇਂ ਬਿਲਡਿੰਗ ਵਧੀਆ ਹੋਣੀ ਚਾਹੀਦੀ ਹੈ, ਅੰਦਰ ਪ੍ਰਬੰਧ ਉਹ ਨਹੀਂ ਹੈਗਾ ਜੀ ਕੋਈ ਖਾਸ, ਪਾਣੀ ਦਾ ਵੀ ਨਹੀਂ ਗਾ, ਹੋਰ ਜਿਹੜੀ ਗੰਦਗੀ ਵੀ ਦੇਖੀ ਹੈ ਕਾਫੀ ਪਈ ਹੈ ਜੀ।
ਸ਼ੀਸ਼ੇ ਵੀ ਟੁੱਟੇ ਪਏ ਬਾਰੇ?
ਹਾਂਜੀ, ਉਹ ਤਾਂ ਸਾਰੀ ਬਿਲਡਿੰਗ ਤਾਂ ਸਾਰੀ ਖਸਤਾ ਹਾਲ ਹੈ, ਖੰਡਰ ਟਾਈਪ ਹੈ। ਬਾਹਰੋਂ ਵੇਖਣ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ ਇਹ ਹਸਪੀਟਲ ਹੈ ਕੀ ਹੈ। ਮੈਂ ਤਾਂ ਵੈਸੇ ਫਸਟ ਟਾਈਮ ਆਇਆ, ਪਰ ਮੈਂ ਤਾਂ ਅੱਗੇ ਜਾ ਰਿਹਾ ਸੀ, ਫਿਰ ਮੈਂ ਦੇਖਿਆ ਉਹ ਇੱਥੇ ਹੀ ਲੋਕ ਲੈ ਕੇ ਆ ਰਹੇ ਸੀ।
ਸਰਕਾਰਾਂ ਨੂੰ ਚਾਹੀਦਾ ਨਹੀਂ ਇਹਨਾਂ ਵੱਲ ਵੀ ਧਿਆਨ ਦੇਣਾ?
ਬਿਲਕੁਲ ਜੀ, ਸਰਕਾਰ ਨੂੰ ਕਿਉਂ ਨਹੀਂ ਚਾਹੀਦਾ ਜੀ? ਸਰਕਾਰ ਨੂੰ ਚਾਹੀਦਾ ਹੈਗਾ। ਇਹ ਤਾਂ ਅਬ ਦੇਖੋ, ਪਸ਼ੂਆਂ ਦਾ ਵੀ ਸਾਰਾ ਤਕਰੀਬਨ ਹੀ ਇੱਥੇ ਹੀ ਚਾਹੀਦਾ, ਅਰੇਂਜਮੈਂਟ ਤਾਂ ਜ਼ਰੂਰ ਚਾਹੀਦਾ ਹੈ, ਕਿਉਂ ਨਹੀਂ।
ਹੁਣ ਤੁਸੀਂ ਆਏ, ਕੀ ਮੁਸ਼ਕਲਾਂ ਆਈਆਂ?
ਸਰ ਤੁਸੀਂ ਦੇਖੋ, ਮੈਂ ਇੱਕ ਡਾਕਟਰਾਂ ਤੋਂ ਸਿਵਾ ਬਾਕੀ ਸਾਰੀਆਂ ਹੀ ਮੁਸ਼ਕਲਾਂ ਹੀ ਹੈ ਜੀ। ਜੇ ਇਕੱਲਾ ਡਾਕਟਰਾਂ ਦਾ ਸਹੀ ਪ੍ਰਬੰਧ ਹੈ, ਚਲੋ ਜਿੰਨੇ ਵੀ ਉਹ ਹੈਗੇ ਆ ਉਹਨਾਂ ਵੱਧ ਤੋਂ ਵੱਧ ਸਹਿਯੋਗ ਦਿੰਦੇ ਆ, ਪਰ ਬਾਕੀ ਕੋਈ ਇਕਵਿਪਮੈਂਟ ਮੇਰੇ ਖਿਆਲ ਤਾਂ ਕੋਈ ਵੀ ਨਹੀਂ ਹੈਗਾ ਸੀ।
ਪ੍ਰੋਪਰ ਬੈੱਡ ਨਹੀਂ ਹੈਗੇ, ਜਿਹੜਾ ਹੋਰ ਜਿਹੜਾ ਅਰੇਂਜਮੈਂਟ ਹੈ ਕੁਛ ਵੀ ਨਹੀਂ ਹੈ।
ਪਾਣੀ ਦਾ ਵੀ ਜੋ ਕੋਈ।
ਹਾਂਜੀ, ਪਾਣੀ ਦਾ ਵੀ ਵੇਖੋ ਉੱਥੇ ਸਰ ਜਾ ਕੇ, ਉਹ ਤਾਂ ਇੱਕ ਟੈਂਪਰੇਰੀ ਹੈ ਬਸ।